ਕੀਤੀ ਜਾ ਰਹੀ ਹੈ। ਸਿਆਸੀ ਰੋਟੀਆਂ ਸੇਕ ਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਨੇ ਸਰਕਾਰਾਂ ਵੀ ਬਣਾਈਆਂ, ਲੋਕਾਂ ਦੀਆਂ ਭਾਵਨਾਵਾਂ ਨਾਲ ਵੀ ਖਿਲਵਾੜ ਕੀਤਾ ਤੇ ਇਹੋ ਜਿਹੇ ਸੈਂਸਿਟਿਵ ਇਸ਼ੂਜ਼ ਜਿਹੜੇ ਲੋਕਾਂ ਦੀ ਆਸਥਾ ਨਾਲ ਜੁੜੇ ਹੋਣ, ਉਹਨਾਂ ਨੂੰ ਇੱਕ ਸਿਆਸੀ ਪੌੜੀ ਵਜੋਂ ਵਰਤ ਕੇ ਸੱਤਾ ਹਾਸਲ ਕਰਨ ਤੱਕ ਪਹੁੰਚੇ। ਮੈਂ ਅੱਜ ਗੱਲ ਕਰਨੀ ਚਾਹੁੰਦਾ ਜਿਹੜੀ ਬੇਅਦਬੀਆਂ ਨੂੰ ਰੋਕਣ ਲਈ ਤੇ ਬੇਅਦਬੀਆਂ ਕਰਨ ਵਾਲਿਆਂ ਨੂੰ ਸਜ਼ਾਵਾਂ ਦੇਣ ਲਈ ਇੱਕ ਬਿੱਲ ਲਿਆਂਦਾ ਗਿਆ ਮੰਗਲਵਾਰ ਨੂੰ ਵਿਧਾਨ ਸਭਾ 'ਚ। ਪਹਿਲੀ ਗੱਲ ਤਾਂ ਤਕਰੀਬਨ 3.75 ਸਾਲ ਬਾਅਦ ਇੱਕ ਬਿੱਲ ਆਇਆ ਤੇ ਉਹ ਬਿੱਲ ਲਿਆ ਕੇ ਵੀ ਮੁੜ ਕੇ ਉਹਦੇ 'ਚ ਇਹ ਕਿਹਾ ਗਿਆ ਕਿ ਇਹ ਕੰਸਲਟੇਟਿਵ ਕਮੇਟੀ ਨੂੰ ਭੇਜਿਆ ਜਾਂਦਾ ਹੈ, ਜਿਹੜੀ 6 ਮਹੀਨਿਆਂ ਦੇ ਵਿੱਚ ਵਿੱਚ ਲੋਕ ਰਾਏ ਬਣਾ ਕੇ, ਲੋਕਾਂ ਤੋਂ ਸੁਝਾਅ ਲੈ ਕੇ ਤੇ ਬਿੱਲ ਦੁਬਾਰਾ ਲੈ ਕੇ ਆਏਗੀ। ਮੇਰਾ ਪਹਿਲਾ ਸਵਾਲ ਸਰਕਾਰ ਨੂੰ ਇਹ ਹੈ ਕਿ 3.75 ਸਾਲ ਸਰਕਾਰ ਫਿਰ ਕੀ ਇਸ ਮੁੱਦੇ ਤੇ ਸੁੱਤੀ ਰਹੀ? ਕਿਸੇ ਦੀ ਰਾਏ ਨਹੀਂ ਲਿੱਤੀ ਜਾਂ ਸਰਕਾਰ ਦੇ ਵਿੱਚ ਕੋਈ ਵਿਚਾਰ ਚਰਚਾ ਨਹੀਂ ਹੋਈ? ਆਪਦੇ ਲੀਗਲ ਐਡਵਾਈਜ਼ਰਸ ਨਾਲ ਕੋਈ ਸਲਾਹ ਨਹੀਂ ਕੀਤੀ ਗਈ? ਬੇਸਿਕ ਮੰਤਵ ਸੀ ਕਿ ਇੱਕ ਡਰਾਮਾ ਹੁਣ ਕਰ ਲਈਏ। ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾਇਆ ਗਿਆ, ਕਰੋੜਾਂ ਰੁਪਏ ਲਾਏ ਗਏ ਤੇ ਜੇ ਬਿੱਲ ਤੁਸੀਂ ਇੱਕ ਕਮੇਟੀ ਨੂੰ ਭੇਜਣਾ ਸੀ, ਉਹ ਤਾਂ ਵੈਸੇ ਵੀ ਭੇਜਿਆ ਜਾ ਸਕਦਾ ਸੀ। 6 ਮਹੀਨਿਆਂ ਬਾਅਦ ਇਹੀ ਦੁਬਾਰਾ ਡਰਾਮਾ ਰਚਿਆ ਜਾਣਾ ਹੈ। ਜਿਵੇਂ ਪਿਛਲੀ ਸਰਕਾਰ ਦੇ ਵਿੱਚ ਕਾਂਗਰਸ ਪਾਰਟੀ ਨੇ 2018 ਚ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾ ਕੇ ਬੇਅਦਬੀਆਂ ਦੇ ਮੁੱਦੇ ਤੇ ਰੱਜ ਕੇ ਸਿਆਸਤ ਕੀਤੀ ਸੀ, ਉਹੀ ਇਸ ਸਰਕਾਰ ਦੀ ਮਨਸ਼ਾ ਬਣੀ ਪਈ ਹੈ। ਕਾਰਨ ਇਹਦਾ ਇੱਕੋ ਹੈ ਕਿ ਸਰਕਾਰ ਕੋਲੇ ਕੰਮ ਦੇ ਨਾਂ ਤੇ ਗਿਣਾਉਣ ਨੂੰ ਕੁਝ ਨਹੀਂ। ਅੱਜ Punjab ਦੇ ਹਾਲਾਤ ਜੋ ਬਣੇ ਹੈ, ਚਾਹੇ ਉਹ ਲਾਅ ਐਂਡ ਆਰਡਰ ਤੇ ਲੈ ਲਓ, ਚਾਹੇ ਗੈਂਗਸਟਰਿਜ਼ਮ ਤੇ ਲੈ ਲਓ, ਨਸ਼ਿਆਂ ਤੇ ਲੈ ਲਓ, ਕਰਪਸ਼ਨ ਤੇ ਲੈ ਲਓ, Punjab ਦੀ ਬਦਹਾਲੀ ਤੇ ਲੈ ਲਓ, ਹਾਲਾਤ ਸਰਕਾਰ ਹਰ ਪਾਸੇ ਕਟਹਿਰੇ 'ਚ ਖੜੀ ਹੈ। ਲੋਕਾਂ ਦਾ ਧਿਆਨ ਡਾਇਵਰਟ ਕਰਕੇ ਨੈਰੇਟਿਵ ਫਿਰ ਇਹੋ ਜਿਹਾ ਲੋਕਾਂ ਦੀਆਂ ਭਾਵਨਾਵਾਂ ਨਾਲ ਸਿਰਜਣਾ ਚਾਹੁੰਦੇ ਹੈ। ਜਿਹੜਾ ਬਿੱਲ ਲਿਆਂਦਾ, ਤੁਸੀਂ ਵੇਖੋ ਉੱਥੇ ਖੇਡ ਵੇਖੋ, ਉਸ ਡਰਾਮੇ ਦੇ ਪਾਤਰ ਕੌਣ ਹੈ ਜੀ? ਇੱਕ ਪਾਸੇ ਤਾਂ ਬੇਅਦਬੀਆਂ ਕਰਵਾਉਣ ਵਾਲੇ ਹੈ ਤੇ ਦੂਜੇ ਪਾਸੇ ਬੇਅਦਬੀਆਂ ਤੇ ਸਿਆਸਤ ਕਰਨ ਵਾਲੇ ਹੈ। ਇਹ ਦੋ ਧਿਰਾਂ ਰਲ ਕੇ ਬੇਅਦਬੀ ਨੂੰ ਰੋਕਣ ਵਾਸਤੇ ਤੇ ਸਜ਼ਾਵਾਂ ਦਿਵਾਉਣ ਵਾਸਤੇ ਮੁਲਜ਼ਮਾਂ ਨੂੰ ਇੱਕ ਬਿੱਲ ਲਿਆ ਰਹੇ ਹੈ। ਤਰਾਸਦੀ, ਸਮੇਂ ਦੀ ਸਭ ਤੋਂ ਵੱਡੀ ਤਰਾਸਦੀ ਇਹ। ਬੇਅਦਬੀਆਂ ਕਰਵਾਉਣ ਵਾਲੇ ਮੈਂ ਕਿਉਂ ਕਹਿ ਰਿਹਾ?
ਤੁਸੀਂ ਟਾਈਮਲਾਈਨ ਦੇਖੋ, ਬੇਅਦਬੀਆਂ ਸ਼ੁਰੂ ਕਦੋਂ ਹੋਈਆਂ Punjab 'ਚ ਹੋਣੀਆਂ ਤੇ ਆਮ ਆਦਮੀ ਪਾਰਟੀ ਦਾ ਜਨਮ ਕਦੋਂ ਹੋਇਆ, ਇਹ ਦੋਨੋਂ ਸਾਈਮਲਟੇਨੀਅਸਲੀ ਇਕੱਠੀਆਂ ਚੱਲਦੀਆਂ। 2014 ਦੇ ਵਿੱਚ ਆਮ ਆਦਮੀ ਪਾਰਟੀ ਬਣਦੀ ਹੈ, ਬਰਗਾੜੀ ਵਾਲੀਆਂ ਬੇਅਦਬੀਆਂ 2015 ਅਕਤੂਬਰ ਚ ਹੁੰਦੀਆਂ। ਜਿਹੜੀ ਮਲਕੇ ਬੇਅਦਬੀ ਹੋਈ, ਉਹ ਨਵੰਬਰ 2015 ਚ ਹੁੰਦੀ ਹੈ। ਮਲੇਰਕੋਟਲੇ ਜਿਹੜਾ ਦੁਖਦਾਈ ਘਟਨਾ, ਕੁਰਾਨ ਸ਼ਰੀਫ ਜੀ ਦੀ ਬੇਅਦਬੀ ਹੋਈ, ਉਹ 2016 ਚ ਹੁੰਦੀ ਹੈ। ਤੇ ਅੱਜ ਤੱਕ ਤੁਸੀਂ ਵੇਖੋ, ਲਗਾਤਾਰਤਾ ਦੇ ਵਿੱਚ ਇਹ ਕੰਮ ਵੱਧਦਾ ਜਾ ਰਿਹਾ ਹੈ, ਠੱਲ ਨਹੀਂ ਪੈ ਰਹੀ। ਇਹਦਾ ਕਾਰਨ ਕੀ ਹੈ ਕਿ ਇਹ ਲੋਕ ਹੈ ਜਿਹੜੇ Punjab ਚੋਂ ਬਾਹਰਲੇ ਲੋਕ, Punjab ਨਾਲ ਕੋਈ ਦਰਦ ਨਹੀਂ, Punjab ਦੇ ਲੋਕਾਂ ਦੀਆਂ ਭਾਵਨਾਵਾਂ ਨਾਲ ਕੋਈ ਇਹਨਾਂ ਦੀ ਕੋਈ ਅਟੈਚਮੈਂਟ ਨਹੀਂ ਹੈ। ਇਹਨਾਂ ਦਾ ਮਕਸਦ ਕੇਵਲ ਤੇ ਕੇਵਲ ਸੱਤਾ ਹਾਸਲ ਕਰਨਾ ਹੈ, ਚਾਹੇ Punjab ਨੂੰ ਅੱਗ ਲਾਉਣੀ ਪਵੇ, ਚਾਹੇ Punjab ਦੀਆਂ ਲੋਕਾਂ ਦੀਆਂ ਭਾਵਨਾਵਾਂ ਨੂੰ ਲਾਂਭੂ ਲਾਉਣਾ ਪਵੇ। ਇਹਨਾਂ ਦਾ ਮਕਸਦ ਸਰਕਾਰ ਹਾਸਲ ਕਰਨਾ ਹੈ, ਸੱਤਾ ਤੱਕ ਪਹੁੰਚਣਾ ਹੈ। ਦੂਜੇ ਪਾਸੇ ਜਿਹੜੇ ਕਾਂਗਰਸ ਵਾਲੇ ਸੀ, ਮੈਂ ਕਿਉਂ ਕਹਿ ਰਿਹਾ ਸਿਆਸਤ ਕਰਨ ਵਾਲੇ, ਅੱਜ ਤੋਂ ਪਹਿਲਾਂ ਤਾਂ ਅਸੀਂ ਕਹਿੰਦੇ ਸੀ, ਤੁਸੀਂ ਕਹਿੰਦੇ ਸੀ ਇਹ ਪੋਲਿਟਿਕਸ ਹੋ ਰਹੀ ਹੈ ਜੀ, ਇਹ ਤਾਂ ਵਿਰੋਧੀ ਧਿਰ ਹੈ, ਇਸ ਕਰਕੇ ਪੋਲਿਟਿਕਸ ਕਰ ਰਹੇ ਹੈ। ਤੇ ਤੁਸੀਂ ਹਾਲਾਤ ਦੇਖੋ, ਉੱਥੇ ਵਿਧਾਨ ਸਭਾ 'ਚ ਕਾਂਗਰਸ ਦੇ ਸਭ ਤੋਂ ਸੀਨੀਅਰ ਲੀਡਰ ਪ੍ਰਗਟ ਸਿੰਘ ਨੇ, ਜਿਹੜੇ ਮੁੱਖ ਦਾਅਵੇਦਾਰ ਵੀ ਹੈ ਕਾਂਗਰਸ ਦੀ ਪ੍ਰਧਾਨਗੀ ਦੇ, ਕਹਿੰਦੇ ਆਉਣ ਵਾਲੇ ਦਿਨਾਂ 'ਚ ਚੇਂਜ ਹੋਣੀ ਹੈ ਤੇ ਸਰਦਾਰ ਪ੍ਰਗਟ ਸਿੰਘ ਫਰੰਟ ਰਨਰ ਹੈ। ਸੋ ਕਾਂਗਰਸ ਦੀ ਪ੍ਰਧਾਨਗੀ ਦੇ ਜਿਹੜਾ ਫਰੰਟ ਰਨਰ ਹੈ, ਉਹ ਖੜਾ ਹੋ ਕੇ ਕੀ ਕਹਿੰਦਾ ਜੀ? ਕਹਿੰਦਾ ਜੀ, ਅਰਦਾਸ ਕਰਕੇ ਬੈਠੇ ਆ ਇੱਥੇ, ਸੱਚ ਬੋਲੀਏ, ਇਸ ਮੁੱਦੇ ਤੇ ਸਿਆਸਤ ਹੀ ਹੋਈ ਹੈ ਤੇ ਪਿਛਲੀ ਸਰਕਾਰ ਕਾਂਗਰਸ ਦੀ ਰਹੀ ਹੈ, ਸਿਆਸਤ ਕਾਂਗਰਸ ਨੇ ਵੀ ਕੀਤੀ ਹੈ। ਉਹ 15-20 ਸੈਕਿੰਡ ਦਾ ਕਲਿੱਪ ਹੈ ਇੱਕ, ਮੈਂ ਤੁਹਾਨੂੰ ਦਿਖਾਉਣਾ ਚਾਹਣਾ ਹੈ। ਆਪਾਂ ਉਸ ਤੋਂ ਅੱਗੇ ਆਪਦੀ ਗੱਲ ਜਾਰੀ ਰੱਖਾਂਗੇ। ਆ ਮੈਂ ਪਲੇ ਕਰ ਦਿੰਦਾ ਜੀ, ਕਰ ਦਿਓ।
ਸਾਰਿਆਂ ਨੇ ਅਰਦਾਸ ਕਰਕੇ ਖੜੇ ਹੋਏ ਆ ਕਿ ਯਾਰ ਸੱਚ ਬੋਲਿਓ। ਬਹੁਤਿਆਂ ਨੇ ਸਾਰੇ ਇਹਦੇ ਤੇ ਪੋਲਿਟਿਕਸ ਕੀਤੀ ਆ ਪਿਛਲੀਆਂ ਸਰਕਾਰਾਂ ਦੇ ਵਿੱਚ, ਕਾਂਗਰਸ ਨੇ ਵੀ। ਉਹਦੇ ਵਿੱਚ ਇੱਕ ਸਾਡੇ ਚ ਗਰੁੱਪ ਇਹ ਹੁੰਦਾ ਸੀ ਵੀ ਇਹ ਹੋਣੀ ਜ਼ਰੂਰ ਚਾਹੀਦੀ ਆ, ਤੇ ਇੱਕ ਇਦਾਂ ਦਾ ਵੀ ਹੁੰਦਾ ਸੀਗਾ ਵੀ ਹਾਂ ਵੀ ਕੋਈ ਨਹੀਂ, ਇਹਨੂੰ ਚੱਲਣ ਦਿਓ। ਰਿਐਲਿਟੀ ਇਹ ਆ।
ਸੋ ਇਹ ਸਰਦਾਰ ਪ੍ਰਗਟ ਸਿੰਘ ਹੋਰਾਂ ਦੀ ਸਟੇਟਮੈਂਟ ਤੁਸੀਂ ਸੁਣ ਲਈ ਕਿ ਦੋ ਗਰੁੱਪ ਸੀ ਜਿਹੜੇ ਸੋਚਦੇ ਸੀ ਸਿਆਸੀ ਲਾਹਾ ਵੱਧ ਕਿਵੇਂ ਲਿਆ ਜਾ ਸਕਦਾ ਹੈ, ਕਿ ਇਸ ਮਸਲੇ ਨੂੰ ਲਮਕਾਈ ਰੱਖੀਏ, ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰੀ ਜਾਈਏ, ਜਿਵੇਂ ਜਿਵੇਂ ਇਲੈਕਸ਼ਨ ਆਉਂਦੀ ਹੈ ਉਵੇਂ ਉਭਾਰ ਲਿਆ ਕਰੀਏ ਤੇ ਇਲੈਕਸ਼ਨ ਤੋਂ ਬਾਅਦ ਫੇਰ ਛੱਡ ਦਿਆ ਕਰੀਏ। ਤੇ ਦੂਜਾ ਗਰੁੱਪ ਸੀ ਜਿਹੜਾ ਕਹਿੰਦਾ ਸੀ ਵੀ ਕਿਵੇਂ ਵੀ ਕਰਕੇ, ਤੁੱਥ-ਮੁੱਥ ਕਰਕੇ, ਅਕਾਲੀ ਦਲ ਦੀ ਲੀਡਰਸ਼ਿਪ ਦਾ ਨਾਂ ਵਿੱਚ ਪਾ ਕੇ ਇੱਕ ਵਾਰੀ ਕੋਰਟ ਦੇ ਵਿੱਚ ਇਹਨਾਂ ਨੂੰ ਸਭ ਨੂੰ ਧੱਕ ਲਈਏ। ਸੋ ਇਹ ਸਰਦਾਰ ਪ੍ਰਗਟ ਸਿੰਘ ਹੋਰਾਂ ਦੀ ਸਟੇਟਮੈਂਟ ਹੈ।
ਮੈਂ ਸਰਦਾਰ ਪ੍ਰਗਟ ਸਿੰਘ ਹੋਰਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਉੱਥੇ ਸੱਚ ਬੋਲਣ ਦੀ ਹਿੰਮਤ ਤਾਂ ਕਰਤੀ ਵਿਧਾਨ ਸਭਾ 'ਚ, ਬਤੌਰ ਸਿੱਖ ਤੁਹਾਡੀ ਇਹ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਹੁਣ ਨਾਮ ਨਸ਼ਰ ਕਰੋ ਕਿ ਲਮਕਾਉਣ ਵਾਲੇ ਕਿਹੜੇ ਸੀ ਤੇ ਜਿਹੜੇ ਕਹਿੰਦੇ ਸੀ ਕਿ ਅਕਾਲੀ ਦਲ ਦੇ ਲੀਡਰਾਂ ਨੂੰ ਪਾ ਕੇ ਤੇ ਉਹਨਾਂ ਨੂੰ ਇਸ ਮੁੱਦੇ ਤੇ ਦਾਗੀ ਕਰ ਦਿਓ, ਉਹ ਕਿਹੜੇ ਸੀ। ਇਹ ਤੁਹਾਡੀ ਵੀ ਜ਼ਿੰਮੇਵਾਰੀ ਇੱਕ ਸਿੱਖ ਹੋਣ ਦੇ ਨਾਤੇ ਬਣਦੀ ਹੈ। ਸੋ ਇਹ ਦੋ ਧਿਰਾਂ ਉੱਥੇ ਮੈਂ ਕਹੂੰਗਾ ਇੱਕ ਟਕਵੰਜ ਰਚ ਕੇ ਲੋਕਾਂ ਨੂੰ ਫੇਰ ਇਹ ਮੂਰਖ ਬਣਾਉਣਾ ਚਾਹੁੰਦੇ ਸੀ ਤੇ ਬਿੱਲ ਲਿਆਂਦਾ ਜੀ ਇਹਨਾਂ ਨੇ। ਆਹ ਬਿੱਲ ਲਿਆਂਦਾ ਜਿਹੜਾ ਸਿਲੈਕਟਿਵ ਕਮੇਟੀ ਨੂੰ ਇਹਨਾਂ ਨੇ ਭੇਜਿਆ। ਹੁਣ ਇਹਦੇ 'ਚ ਹੈ ਕੀ ਜੀ, ਪਹਿਲਾਂ ਤਾਂ ਇਹਨਾਂ ਨੇ ਇੱਕ ਪਵਿੱਤਰ ਗ੍ਰੰਥ ਜਿਹੜੇ ਉਹ ਡਿਫਾਈਨ ਕੀਤੇ ਕਿਹੜੇ-ਕਿਹੜੇ ਆਉਂਦੇ ਵਿੱਚ, ਜਿਹਦੇ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਉਸ ਦੇ ਭਾਗ, ਜਿਸ ਵਿੱਚ ਪੋਥੀਆਂ ਤੇ ਗੁਟਕਾ ਸਾਹਿਬ, ਭਗਵਤ ਗੀਤਾ ਜੀ, ਕੁਰਾਨ ਸ਼ਰੀਫ ਜੀ ਤੇ ਪਵਿੱਤਰ ਬਾਈਬਲ ਸ਼ਾਮਲ ਹੈ। ਇਹ ਇਹਨਾਂ ਨੇ ਕਿਹਾ ਵੀ ਇਹ ਗ੍ਰੰਥ ਜਿਹੜੇ ਹੈ, ਕੋਈ ਵੀ ਇਹਨਾਂ ਦੀ ਬੇਅਦਬੀ ਕਰੂਗਾ, ਇਹ ਸਾਰੇ ਗ੍ਰੰਥ ਸ਼ਾਮਲ ਹੈ ਤੇ ਉਹਨੂੰ ਸਜ਼ਾ ਮਿਲੂਗੀ 10 ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀ। ਇਸ ਤੋਂ ਅੱਗੇ ਇਹਨਾਂ ਨੇ ਲਿਆਂਦਾ ਕਿ ਜਿਹੜਾ ਵੀ ਕੋਈ ਇਨਸਾਨ ਇਹਦੀ ਦੁਸ਼ਪ੍ਰੇਰਨਾ ਕਰਦਾ ਹੈ ਇਸ ਕੰਮ ਕਰਨ ਨੂੰ, ਉਕਸਾਉਣ ਦਾ ਕੰਮ ਕਰਦਾ ਹੈ ਕਿਸੇ ਨੂੰ ਕਿ ਤੂੰ ਬੇਅਦਬੀਆਂ ਕਰ, ਸਾਜ਼ਿਸ਼ ਦਾ ਹਿੱਸਾ ਹੈ, ਸਹਾਇਤਾ ਕਰਦਾ ਹੈ, ਉਹਨੂੰ ਵੀ 3 ਸਾਲ ਤੋਂ 5 ਸਾਲ ਤੱਕ ਦੀ ਸਜ਼ਾ ਦਿੱਤੀ ਜਾਵੇਗੀ। ਸੋ ਹੁਣ ਤੁਸੀਂ ਇਹ ਦੇਖੋ, ਬਿੱਲ ਤਾਂ ਇਹ ਕੀ ਲਿਆਉਂਦੇ ਆ, ਕਹਿਣੀ ਤੇ ਕਥਨੀ ਜਿਹੜੀ ਇਹਨਾਂ ਦੀ, ਮੈਂ ਐਕਸਪੋਜ਼ ਕਰਨਾ ਚਾਹਣਾ ਹੈ difference in their words and their action. Bill ਕੀ ਲਿਆਉਂਦੇ ਆ ਤੇ ਅਸਲੀਅਤ ਕੀ ਹੈ। ਬੇਅਦਬੀਆਂ ਕਰਵਾਉਣ ਵਾਲੇ, ਤੁਹਾਨੂੰ ਯਾਦ ਹੋਣਾ ਹੈ 2016 24 ਜੂਨ ਨੂੰ ਰਮਜ਼ਾਨ ਦੇ ਪਵਿੱਤਰ ਦਿਨਾਂ ਦੇ ਵਿੱਚ ਮਲੇਰਕੋਟਲਾ ਕੁਰਾਨ ਸ਼ਰੀਫ ਜੀ ਦੀ ਬੇਅਦਬੀ ਹੋਈ ਸੀ, ਅੰਗ ਖਿਲਾਰੇ ਗਏ ਉੱਥੇ। ਬੀਬੀ ਜੀ ਠੀਕ ਹੈ ਨਾ ਜੀ, ਉਹੀ ਦਿਨ ਸੀਗੇ ਰਮਜ਼ਾਨ ਦੇ?
ਜੀ ਜੀ ਬਿਲਕੁਲ।
ਅੰਗ ਖਿਲਾਰੇ ਗਏ ਉੱਥੇ। 25 ਜੂਨ ਨੂੰ ਅਗਲੇ ਦਿਨ FIR ਦਰਜ ਕੀਤੀ ਜਾਂਦੀ ਹੈ। ਉਸ ਵੇਲੇ ਅਕਾਲੀ ਦਲ ਦੀ ਸਰਕਾਰ ਸੀ, ਮੈਂ ਇਹ ਯਾਦ ਕਰਾ ਦਿਆਂ। ਤੇ ਇੱਕ ਮਹੀਨੇ ਬਾਅਦ 24 ਜੁਲਾਈ ਨੂੰ ਇਸ ਬੇਅਦਬੀ ਦਾ ਜਿਹੜਾ ਮੁੱਖ ਸਾਜ਼ਿਸ਼ਕਰਤਾ ਸੀ, the brain behind it all, Naresh Yadav, ਜਿਹੜਾ ਆਮ ਆਦਮੀ ਪਾਰਟੀ ਦਾ MLA ਹੈ ਮਹਿਰੌਲੀ ਤੋਂ, ਉਹਨੂੰ ਅਰੈਸਟ ਕਰ ਲਿੱਤਾ ਜਾਂਦਾ ਹੈ। ਅਰੈਸਟ ਕਿਵੇਂ ਕੀਤਾ ਜਾਂਦਾ ਹੈ ਕਿ ਜਿਹੜੇ ਦੋਸ਼ੀ ਫੜੇ ਗਏ ਉਥੋਂ, ਉਹਨਾਂ ਨੇ ਇਹਦਾ ਨਾਂ ਲਿੱਤਾ, 164 ਦੇ ਬਿਆਨ ਕੋਰਟ ਦੇ ਵਿੱਚ ਦਿੱਤੇ ਤੇ ਐਵੀਡੈਂਸ ਕੀ ਸੀ? 90 ਲੱਖ ਰੁਪਈਆ ਇਹਨੇ ਟਰਾਂਸਫਰ ਕੀਤਾ ਸੀ ਜਿਹੜੇ ਜਿਨ੍ਹਾਂ ਨੇ ਬੇਅਦਬੀ ਕੀਤੀ ਸੀ ਉਹਨਾਂ ਦੇ ਅਕਾਊਂਟਾਂ 'ਚ। 13 ਟੈਲੀਫੋਨ ਕਾਲਾਂ ਸੀ, ਅਨੇਕਾਂ ਮੈਸੇਜ ਸੀ ਉਹਨਾਂ ਨਾਲ। ਉਹ ਸਾਰਾ ਕੁਝ ਜਦੋਂ ਕੋਰਟ ਦੇ ਸਾਹਮਣੇ 164 ਦੇ ਬਿਆਨਾਂ 'ਚ ਰੱਖਿਆ ਗਿਆ, ਉਸ ਤੋਂ ਬਾਅਦ ਇਹ ਨਰੇਸ਼ ਯਾਦਵ ਅਰੈਸਟ ਕੀਤਾ ਜਾਂਦਾ।
ਇਹਦੇ ਤੇ ਪਰਚਾ ਦਰਜ 295 ਏ ਦਾ, ਧਾਰਮਿਕ ਭਾਵਨਾਵਾਂ ਨਾਲ ਖਿਲਵਾੜ ਕਰਨ ਦਾ, intended to outrage the religious feelings of people, ਇਹ ਧਾਰਾ ਲਾ ਕੇ ਤੇ ਇਹਦੇ ਤੇ ਮੁਕੱਦਮਾ ਚਲਾਇਆ ਜਾਂਦਾ ਹੈ। ਤੇ ਮੁਕੱਦਮਾ ਤੁਸੀਂ ਇਹ ਵੇਖੋ, ਪੇਟਰਨੇਜ ਜਿਹੜੀ ਮੈਂ ਗੱਲ ਕਰ ਰਿਹਾ, ਕਿਸ ਹੱਦ ਤੱਕ ਇਹਦੀ ਪੇਟਰਨੇਜ ਕੀਤੀ ਗਈ, ਨਰੇਸ਼ ਯਾਦਵ ਨੂੰ ਕਿਵੇਂ ਬਚਾਉਣ ਦੇ ਯਤਨ ਕੀਤੇ ਗਏ। ਤੇ ਅੱਜ ਇਹ ਕਹਿੰਦੇ ਅਸੀਂ ਜਿਹੜੇ ਬੇਅਦਬੀਆਂ ਕਰਨਗੇ ਉਹਨਾਂ ਨੂੰ ਸਜ਼ਾਵਾਂ ਦੇਵਾਂਗੇ। ਜਿਹਨੇ ਬੇਅਦਬੀ ਕੀਤੀ, ਸਭ ਤੋਂ ਪਹਿਲਾਂ ਉਹਦੇ ਵਕੀਲ ਜਿਹੜੇ ਉਹਦੇ ਬਚਾਅ ਵਾਸਤੇ ਕੋਰਟ ਦੇ ਵਿੱਚ ਉੱਥੇ ਮਲੇਰਕੋਟਲਾ ਅਦਾਲਤ 'ਚ ਪੇਸ਼ ਹੋਏ ਕੱਲ, ਜਿਹੜੇ ਸਭ ਤੋਂ ਵੱਧ ਮੰਗਲਵਾਰ ਨੂੰ, ਸੌਰੀ, ਜਿਹੜੇ ਸਭ ਤੋਂ ਵੱਧ ਉੱਥੇ ਬੁੜਕ ਰਹੇ ਸੀ ਦੋ ਜਾਣੇ, ਮੈਂ ਕਹੂੰਗਾ ਹਰਪਾਲ ਚੀਮਾ ਤੇ ਹਰਜੋਤ ਬੈਂਸ। ਉਹ ਗੰਢੂ ਜਿਹਾ, ਉਹਦੀ ਤਾਂ ਐ ਸੀ ਜਿਵੇਂ ਸੀਟ ਤੇ ਸਪਰਿੰਗ ਲੱਗੇ ਹੁੰਦੇ ਆ, ਜਿਵੇਂ ਸਾਰੇ ਧਰਮਾਂ ਦੀ ਰੱਖਿਆ ਹੀ ਉਹਨੇ ਕਰਨੀ ਹੁੰਦੀ ਆ ਉੱਥੇ ਖੜੇ ਹੋ ਕੇ। ਇਹੋ ਜਿਹਾ ਨਾਟਕ ਕਰਦਾ ਯਾਰ ਉਹ ਬੰਦਾ। ਤੇ ਆਹ ਉਹਨਾਂ ਦੇ ਨਾਂ ਹੈ ਜਿਹੜੇ ਉਹਦੇ ਵਕੀਲ ਸੀ। ਆਹ ਹਰਪਾਲ ਚੀਮਾ ਜੀ ਦੀ ਫੋਟੋ ਵੀ ਆ ਉਹਦੇ ਨਾਲ ਅਦਾਲਤ ਚੋਂ ਨਿਕਲਦੇ ਆ। ਜਿਹੜਾ ਹਰਪਾਲ ਚੀਮਾ ਉੱਥੇ ਬਹੁਤ ਵੱਡਾ ਆਪਦੇ ਆਪ ਨੂੰ ਬੁਲਾਰਾ ਬਣ ਕੇ ਤੇ ਇਹ ਸ਼ੋਅ ਕਰਨਾ ਚਾਹੁੰਦਾ ਸੀ ਕਿ ਸਭ ਤੋਂ ਵੱਧ ਸੀਰੀਅਸਨੈਸ ਹੀ ਮੇਰੀ ਹੈ ਇਸ ਮੁੱਦੇ ਤੇ, ਜਿਹੜਾ ਸ਼ੋਅ ਕਰਨਾ ਚਾਹੁੰਦਾ ਸੀ ਕਿ ਮੇਰੇ ਨਾਲੋਂ ਵੱਧ ਇਸ ਇਸ਼ੂ ਤੇ ਕੋਈ ਤਤਪਰ ਨਹੀਂ ਕਿ ਬੇਅਦਬੀ ਵਾਲਿਆਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ। ਅੱਜ ਇਹਨੇ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ, ਕਨਵਿਕਟ ਹੋਇਆ ਜਿਹੜਾ ਉਹਦੇ 'ਚ, ਉਹਦੀ ਅਦਾਲਤ ਦੇ ਵਿੱਚ ਪੈਰਵਾਈ ਕਰਦੇ ਦੀ ਮੈਂ ਤੁਹਾਨੂੰ ਪਹਿਲਾਂ ਤਾਂ ਇਹਦੀ ਫੋਟੋ ਦਿਖਾ ਦਿਆਂ ਹਰਪਾਲ ਚੀਮੇ ਦੀ। ਫਿਰ ਤੁਸੀਂ ਦੇਖੋ ਬਚਾਅ ਕਿਸ ਹੱਦ ਤੱਕ ਕਰਨ ਦੀ ਕੋਸ਼ਿਸ਼ ਕੀਤੀ। ਸਰਕਾਰ ਬਣਦੀ ਹੈ ਇਹਨਾਂ ਦੀ 2024 ਦੇ ਵਿੱਚ, ਜਦੋਂ ਕੇਸ ਅੰਜਾਮ ਤੇ ਆ ਚੱਲਿਆ ਸੀ, ਇਹਨਾਂ ਨੇ, ਸਰਕਾਰ ਨੇ ਪ੍ਰੈਸ਼ਰਾਈਜ਼ ਕਰਕੇ ਜਿਹੜਾ ਮੁਹੰਮਦ ਅਸ਼ਰਫ ਕੰਪਲੇਨੈਂਟ ਸੀ ਇਸ ਕੇਸ ਦਾ, ਉਹਦੇ ਤੋਂ ਕੰਪਲੇਂਟ ਵਿਡਰਾਅ ਕਰਾਈ ਨਰੇਸ਼ ਯਾਦਵ ਦੇ ਖਿਲਾਫ। 8 ਸਾਲ ਬਾਅਦ, 8 ਸਾਲ ਉਹ ਬੰਦਾ ਕੇਸ ਲੜਿਆ, 8 ਸਾਲ ਬਾਅਦ ਜਦੋਂ ਕੇਸ ਕਨਕਲੂਜਨ ਤੇ ਆਉਣ ਲੱਗਿਆ, ਡਿਸੀਜਨ ਦੇ ਨੇੜੇ ਗਿਆ, ਇਹਨਾਂ ਨੂੰ ਲੱਗਿਆ ਕਿ ਸਾਰੇ ਸਬੂਤ ਨਰੇਸ਼ ਯਾਦਵ ਦੇ ਖਿਲਾਫ ਜਾ ਰਹੇ, ਇਹਨਾਂ ਨੇ ਪ੍ਰੈਸ਼ਰਾਈਜ਼ ਕੀਤਾ ਮੁਹੰਮਦ ਅਸ਼ਰਫ ਨੂੰ ਕਿ ਤੂੰ ਕੰਪਲੇਂਟ ਵਿਡਰਾਅ ਕਰ। ਆ ਕੰਪਲੇਂਟ ਵਿਡਰਾਅ ਕਰਾ ਕੇ ਡੀਸੀ ਤੋਂ ਅਫੀਸ਼ੀਅਲ ਲੈਟਰ ਡਿਸਟ੍ਰਿਕਟ ਅਟਾਰਨੀ ਨੂੰ, ਸਰਕਾਰੀ ਵਕੀਲ ਨੂੰ ਲਿਖਾਇਆ ਕਿ ਕੋਰਟ ਦੇ ਵਿੱਚ ਲਿਖ ਕੇ ਦੇ ਕਿ ਸਰਕਾਰ ਨਰੇਸ਼ ਯਾਦਵ ਦੇ ਖਿਲਾਫ ਕੇਸ ਪਰਸਿਊ ਨਹੀਂ ਕਰਨਾ ਚਾਹੁੰਦੀ, ਇਹ ਵਿਡਰਾਅ ਕਰਨ ਦਿੱਤਾ ਜਾਵੇ ਸਾਨੂੰ। ਇਹ 18 ਨਵੰਬਰ 2024 ਦੇ ਮੈਂ ਤੁਹਾਨੂੰ ਸਾਰਾ ਵਾਕਿਆ ਦੱਸ ਰਿਹਾ। ਇਹ ਮੈਂ ਪੜ੍ਹ ਕੇ ਦੱਸ ਦਿੰਦਾ ਤੁਹਾਨੂੰ। ਪਬਲਿਕ ਪ੍ਰੋਸੀਕਿਊਟਰ ਨੇ ਇਹ ਗੱਲ ਕਹੀ ਉੱਥੇ ਕਿ so far as the appeal titled State versus Nand Kishore and others qua the respondent accused Naresh Yadav is concerned, She has filed an application for withdrawal of the appeal, whereby it has been averred that she has received a letter from the District Attorney Sangrur to withdraw the present appeal qua the respondent accused Naresh Yadav as per the directions given by worthy Deputy Commissioner Malerkotla, vide letter number 1351 dated 18/11/2024। Deputy Commissioner Malerkotla, Pallavi ਨਾਂ ਦੀ ਉਦੋਂ ਆਈਏਐਸ ਆਫੀਸਰ ਉੱਥੇ ਮਲੇਰਕੋਟਲਾ ਸੀ। 18 ਨਵੰਬਰ ਦਾ ਉਹਦਾ ਆਰਡਰ, ਕੋਰਟ ਦੇ ਵਿੱਚ ਪਬਲਿਕ ਪ੍ਰੋਸੀਕਿਊਟਰ ਜਾ ਕੇ ਕਹਿੰਦੀ ਹੈ ਕਿ ਡਿਪਟੀ ਕਮਿਸ਼ਨਰ ਨੇ ਡੀਏ ਨੂੰ ਚਿੱਠੀ ਲਿਖੀ ਹੈ, ਡੀਏ ਨੇ ਮੈਨੂੰ ਡਾਇਰੈਕਟ ਕੀਤਾ ਕਿ ਇਹ ਵਿਡਰਾਅ ਕੀਤੀ ਜਾਵੇ, ਇਹਦੇ ਖਿਲਾਫ ਜਿਹੜਾ ਕੇਸ ਹੈ ਸਾਨੂੰ ਵਿਡਰਾਅ ਕਰਨ ਦੀ ਆਗਿਆ ਦਿੱਤੀ ਜਾਵੇ। ਉਸ ਚਿੱਠੀ ਹੋਣ ਦੇ ਬਾਵਜੂਦ, ਕਿਉਂਕਿ ਸਬੂਤ ਇੰਨਾ ਸੀ, ਪੈਸਿਆਂ ਦੀ ਟਰਾਂਸਫਰ ਸੀ, ਕਾਲ ਡਿਟੇਲ ਸੀ, ਕੋਰਟ ਨੇ ਇਹਨੂੰ ਕਨਵਿਕਟ ਕੀਤਾ। ਮਲੇਰਕੋਟਲਾ ਸੈਸ਼ਨ ਕੋਰਟ, ਗਰੇਵਾਲ ਸਾਹਿਬ ਜੱਜ ਸੀ, ਸਰਦਾਰ ਪਰਮਿੰਦਰ ਸਿੰਘ ਗਰੇਵਾਲ ਜੱਜ ਸੀਗੇ। ਕਨਵਿਕਟ ਕੀਤਾ ਇਹਨੂੰ ਕਿ ਇਹ ਦੋਸ਼ੀ ਹੈ, 120 ਬੀ ਚ ਵੀ ਸ਼ਾਮਲ ਹੈ ਇਹ ਕੁਰਾਨ ਸ਼ਰੀਫ ਦੀ ਬੇਅਦਬੀ ਦਾ। 29 ਨਵੰਬਰ ਨੂੰ ਇਹ ਕਨਵਿਕਸ਼ਨ ਦਾ ਆਰਡਰ ਆਉਂਦਾ ਹੈ। ਇਸ ਤੋਂ ਅੱਗੇ ਤੁਸੀਂ ਵੇਖੋ ਪੁਸ਼ਤ ਪਨਾਹੀ ਕਿਵੇਂ ਕੀਤੀ ਜਾਂਦੀ ਹੈ, ਕਿੰਨੀ ਪ੍ਰੋਟੈਕਸ਼ਨ, ਕਿਉਂਕਿ ਬੰਦਾ ਆਪਦਾ ਸੀ, ਜੇ ਪ੍ਰੋਟੈਕਟ ਨਹੀਂ ਕਰਦੇ ਸੀ ਤਾਂ ਇਹ ਡਰ ਸੀ ਕਿ ਨਾਂ ਨਾ ਲੈ ਦੇਵੇ ਬਾਕੀਆਂ ਦੇ, ਕੌਣ ਕੌਣ ਇਹਦੇ ਵਿੱਚ ਸ਼ਾਮਲ ਹੈ। 29 ਨਵੰਬਰ 2024 ਨੂੰ ਇਹ ਕਨਵਿਕਟ ਹੁੰਦਾ ਹੈ, ਉੱਥੇ ਹੀ ਅਦਾਲਤ 'ਚ ਇਹਨੂੰ ਪੁਲਿਸ ਅਰੈਸਟ ਕਰ ਲੈਂਦੀ ਹੈ ਤੇ 15 ਦਸੰਬਰ 2024, 15 ਦਿਨਾਂ ਬਾਅਦ ਆਮ ਆਦਮੀ ਪਾਰਟੀ ਦੀ ਲਿਸਟ ਜਾਰੀ ਹੁੰਦੀ ਹੈ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਦੀ। ਆਹ ਲਿਸਟ ਹੈ ਜੀ ਉਹ। 15 ਦਸੰਬਰ ਨੂੰ ਸੰਦੀਪ ਪਾਠਕ ਦੇ ਦਸਤਖਤਾਂ ਥੱਲੇ ਵਿਧਾਨ ਸਭਾ ਦੇ ਉਮੀਦਵਾਰ ਐਲਾਨੇ ਗਏ ਆਮ ਆਦਮੀ ਪਾਰਟੀ ਵੱਲੋਂ ਦਿੱਲੀ ਵਾਸਤੇ, ਤੇ ਆ 29 ਨੰਬਰ ਤੇ ਨਾਂ ਆਉਂਦਾ ਜੀ ਮਹਿਰੌਲੀ ਤੋਂ ਨਰੇਸ਼ ਯਾਦਵ। ਤੁਸੀਂ ਇਹ ਵੇਖੋ, ਜਿਹੜੇ ਕਹਿੰਦੇ ਆ ਕਿ ਅਸੀਂ ਸਜ਼ਾਵਾਂ ਦਿਵਾਵਾਂਗੇ ਜੀ, ਜਿਹੜੇ ਇਹਨਾਂ ਨੂੰ ਬਚਾਉਂਦੇ ਆ, ਜਿਹੜੇ ਉਤਸ਼ਾਹਤ ਕਰਦੇ ਆ, ਜਿਹੜੇ ਪ੍ਰੋਟੈਕਸ਼ਨ ਦਿੰਦੇ ਆ, ਉਹਨਾਂ ਨੂੰ ਵੀ ਸਜ਼ਾਵਾਂ ਦਿਵਾਵਾਂਗੇ। ਤੇ ਪ੍ਰੋਟੈਕਟ ਤਾਂ ਇਹ ਉਹਨਾਂ ਨੂੰ ਕਰ ਰਹੇ ਜਿਹੜੇ ਬੇਅਦਬੀਆਂ ਖੁਦ ਕਰੀ ਜਾਂਦੇ ਆ, ਤੇ ਬਾਕੀਆਂ ਨੂੰ ਸਜ਼ਾਵਾਂ ਕਿੱਥੋਂ ਦੇਣੀਆਂ? 15 ਦਿਨਾਂ ਬਾਅਦ ਜਦੋਂ ਇਹਨਾਂ ਨੇ ਇਹ ਟਿਕਟ ਅਨਾਉਂਸ ਕੀਤੀ, ਸਾਰੇ ਦੇਸ਼ ਦੇ ਵਿੱਚ ਸਭ ਧਰਮਾਂ ਦੇ ਸਤਿਕਾਰ ਕਰਨ ਵਾਲਿਆਂ ਦਾ ਤੇ ਮੁਸਲਮਾਨ ਭਾਈਚਾਰੇ ਦਾ ਖਾਸ ਤੌਰ ਤੇ ਜਦੋਂ ਭਾਵਨਾਵਾਂ ਹਰਟ ਹੋਈਆਂ, ਉਹਦਾ ਉਬਾਲ ਉੱਠਿਆ, ਕਿਉਂਕਿ ਦਿੱਲੀ 'ਚ ਵੀ 29 ਲੱਖ ਤੋਂ ਉੱਪਰ ਮੁਸਲਮਾਨ ਵੋਟਰ ਹੈ। ਮੈਂ ਅੱਜ ਹੀ ਚੈੱਕ ਕਰ ਰਿਹਾ ਸੀ, 29,59,000 ਮੁਸਲਮਾਨ ਵੋਟਰ ਹੈ, ਤਕਰੀਬਨ 13% of Delhi's voters are Muslims. ਜਦੋਂ ਉੱਥੇ ਰੌਲਾ ਪਿਆ, ਫਿਰ ਉਹਦੀ ਟਿਕਟ 20 ਦਸੰਬਰ ਨੂੰ ਜਾ ਕੇ ਇਹਨਾਂ ਨੂੰ ਬਦਲਣੀ ਪਈ। ਇਹ ਕਹਿੰਦੇ ਆ ਕਿ ਅਸੀਂ ਬੇਅਦਬੀਆਂ ਦੇ ਖਿਲਾਫ ਕਾਨੂੰਨ ਲਿਆਵਾਂਗੇ।
ਇਹ ਕਹਿੰਦੇ ਆ ਕਿ ਅਸੀਂ ਬੇਅਦਬੀਆਂ ਕਰਨ ਵਾਲਿਆਂ ਨੂੰ ਸਜ਼ਾਵਾਂ ਦਿਵਾਵਾਂਗੇ। ਇਹਨਾਂ ਦੀ ਕਹਿਣੀ ਤੇ ਕਥਨੀ ਦੇ ਵਿੱਚ ਬਹੁਤ ਵੱਡਾ ਫਰਕ ਹੈ। ਮੈਂ ਇਹਨਾਂ ਨੂੰ ਫਿਰ ਚੈਲੰਜ ਕਰਦਾ, ਤੁਸੀਂ ਇਹ ਕਹਿੰਦੇ ਹੋ ਕਿ ਜਿਨ੍ਹਾਂ ਨੇ ਬੇਅਦਬੀ ਕਰਨ ਵਾਲੇ ਨੂੰ ਬਚਾਇਆ, ਉਹਨੂੰ ਪੇਟਰਨੇਜ ਦਿੱਤੀ, ਉਹਨੂੰ ਕਿਸੇ ਕਿਸਮ ਦੀ ਸਹਾਇਤਾ ਦਿੱਤੀ, ਉਹਦੇ ਤੇ ਪਰਚਾ ਦਰਜ ਕਰਕੇ ਉਹਨੂੰ 3 ਤੋਂ 5 ਸਾਲ ਦੀ ਸਜ਼ਾ ਹੋਣੀ ਚਾਹੀਦੀ ਹੈ, ਤੇ ਫਿਰ ਆ ਸੰਦੀਪ ਪਾਠਕ ਦੇ ਦਸਤਖਤ ਹੈ ਉਹਦੀ ਟਿਕਟ ਦੇ ਥੱਲੇ। ਏਦੂੰ ਵੱਡੀ ਪੇਟਰਨੇਜ ਕੀ ਹੈ ਜੀ? ਦਿਓ ਸੰਦੀਪ ਪਾਠਕ ਤੇ ਪਰਚਾ ਫਿਰ। ਆਮ ਆਦਮੀ ਪਾਰਟੀ ਦਾ ਕਨਵੀਨਰ ਹੈ ਅਰਵਿੰਦ ਕੇਜਰੀਵਾਲ। ਅਰਵਿੰਦ ਕੇਜਰੀਵਾਲ ਦੀ ਬਿਨਾਂ ਮਰਜ਼ੀ ਤੋਂ ਬਿਨਾਂ ਤਾਂ ਇਹ ਟਿਕਟ ਨਹੀਂ ਨਾ ਮਿਲੀ ਇਹਨੂੰ ਜੀ। ਫਿਰ ਦਿਓ ਅਰਵਿੰਦ ਕੇਜਰੀਵਾਲ ਤੇ ਪਰਚਾ। Show that your actions match your words. ਜੋ ਕਹਿੰਦੇ ਹੋ ਉਹ ਕਰਕੇ ਵੀ ਦਿਖਾਓ ਫਿਰ। Punjab ਦੇ ਲੋਕ ਇੰਨੇ ਮੂਰਖ ਨਹੀਂ ਕਿ ਹੁਣ ਤੁਹਾਡੇ ਡਰਾਮਿਆਂ 'ਚ ਆ ਗਏ। ਇੱਕ ਵਾਰੀ ਆ ਗਏ, ਇੱਕ ਵਾਰੀ ਗਲਤੀ ਹੋ ਗਈ, ਪਰ ਇਹ ਦੁਬਾਰਾ ਦੁਬਾਰਾ ਤੁਸੀਂ ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਨਹੀਂ ਕਰ ਸਕਦੇ। ਤੁਸੀਂ ਨੰਗੇ ਹੋਏ ਵੇ ਹੋ ਲੋਕਾਂ ਦੀ ਕਚਹਿਰੀ 'ਚ। ਆ ਤੁਹਾਡੇ ਸਾਹਮਣੇ ਮੈਂ ਤਾਂ ਸਬੂਤ, ਕਾਗਜ਼, ਤੱਥ, ਮੇਰੇ ਕੋਲੇ ਕੋਰਟ ਦੇ ਆਰਡਰਾਂ ਦੀ ਕਾਪੀ ਮੌਜੂਦ ਹੈ, ਜਿੱਥੇ ਆ 164 ਤੇ ਬਿਆਨ ਹੈ, ਜਿੱਥੇ ਉਹਨੇ ਆ ਸੀ 164 ਦੇ ਬਿਆਨਾਂ 'ਚ ਜਿੱਥੇ ਨਰੇਸ਼ ਯਾਦਵ ਦਾ ਨਾਂ ਉਹਨੇ ਕੋਰਟ 'ਚ ਲਿੱਤਾ, ਜਿਹੜਾ ਮੇਨ ਅਕਿਊਜ਼ਡ ਸੀ, ਜਿਹੜਾ ਫੜਿਆ ਗਿਆ ਸੀ ਮੌਕੇ ਤੋਂ। ਫਿਰ ਤੁਸੀਂ ਲੋਕਾਂ ਨੂੰ ਕਿਵੇਂ ਬੇਵਕੂਫ ਬਣਾ ਸਕਦੇ ਹੋ? ਦੂਜੇ ਪਾਸੇ ਹੁਣ ਮੈਂ ਆਉਣਾ ਚਾਹੁੰਦਾ, ਜਿਹੜੀ ਮੈਂ ਗੱਲ ਪਹਿਲਾਂ ਕਰ ਰਿਹਾ ਸੀ ਕਿ ਬੇਅਦਬੀਆਂ ਦਾ ਦੌਰ ਉਸ ਟਾਈਮ ਤੋਂ ਸ਼ੁਰੂ ਹੋਇਆ ਜਦੋਂ ਦੀ ਇਹ ਸਰਕਾਰ, ਇਹ ਪਾਰਟੀ Punjab 'ਚ ਆਈ। ਸੁਲਤਾਨਪੁਰ ਲੋਧੀ ਕੀ ਹੋਇਆ? ਗੁਰੂ ਨਾਨਕ ਸਾਹਿਬ ਦੇ ਪਵਿੱਤਰ ਪ੍ਰਕਾਸ਼ ਪੁਰਬ ਦੇ ਦਿਹਾੜਿਆਂ 'ਚ ਪੁਲਿਸ ਗੁਰੂ ਘਰ 'ਚ ਵੜਦੀ ਹੈ, ਪਾਠ ਨੂੰ ਖੰਡਿਤ ਕਰਦੀ ਹੈ, ਗੋਲੀਆਂ ਚਲਾਉਂਦੀ ਹੈ ਉੱਥੇ। ਬੇਅਦਬੀ ਨਹੀਂ ਹੈ ਉਹ? ਕਿਹਦੇ ਤੇ ਕਾਰਵਾਈ ਕੀਤੀ ਤੁਸੀਂ? ਉਹਦਾ ਇਨਕੁਆਇਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੈਨਲ ਨੇ ਕੀਤੀ, ਕੀ ਕਾਰਵਾਈ ਕੀਤੀ ਤੁਸੀਂ ਉਹਦੇ ਤੇ? ਕਾਂਗਰਸ ਦੀ ਸਰਕਾਰ ਵੇਲੇ ਦਰਬਾਰ ਸਾਹਿਬ ਦੇ ਅੰਦਰ ਬੇਅਦਬੀ ਹੋਈ, ਕੀ ਤੁਸੀਂ ਉਹਦੇ ਪਿਛੋਕੜ 'ਚ ਗਏ ਕਿ ਉਹ ਬੰਦਾ ਕਿਹਨੇ ਭੇਜਿਆ ਸੀ? ਕਿਉਂਕਿ ਇਹ ਸਾਰੀਆਂ ਪਾਰਟੀਆਂ ਸ਼ਾਮਲ ਹੈ। ਮੈਂ ਗੱਲ ਹੁਣ ਕਾਂਗਰਸ ਪਾਰਟੀ ਦੀ ਵੀ ਕਰਨੀ ਚਾਹੁੰਦਾ। ਪ੍ਰਗਟ ਸਿੰਘ ਜੀ ਦਾ ਮੈਂ ਤੁਹਾਨੂੰ ਕਲਿੱਪ ਦਿਖਾਇਆ ਕਿ ਕਿਵੇਂ ਪ੍ਰਗਟ ਸਿੰਘ ਜੀ ਨੇ ਇਹ ਗੱਲ ਕਹਿ ਕੇ ਕਿ ਅਰਦਾਸ ਕਰਕੇ ਆਪਾਂ ਇੱਥੇ ਬੈਠੇ ਆਂ, ਸੱਚ ਬੋਲੀਏ, ਕਿ ਇਹਦੇ ਤੇ ਸਿਆਸਤ ਪਿਛਲੀ ਸਰਕਾਰ ਨੇ ਵੀ ਕੀਤੀ ਤੇ ਹੁਣ ਵਾਲੀ ਵੀ ਕਰ ਰਹੀ ਹੈ। ਸਿਆਸਤ ਤਾਂ 2015 ਦੀ ਚੱਲ ਰਹੀ ਹੈ। 2015 ਚ ਜਦੋਂ ਇਹ ਦੁਖਦਾਈ ਘਟਨਾਵਾਂ ਹੋਈਆਂ ਤੇ ਇਹ ਸਾਰੇ ਜਾਣੇ ਜਾ ਕੇ ਰਾਸ਼ਟਰਪਤੀ ਨੂੰ ਮਿਲੇ ਕਾਂਗਰਸ ਵਾਲੇ ਕਿ ਇਹਨਾਂ ਕੇਸਾਂ ਦੀ ਜਿਹੜੀ ਇਨਕੁਆਇਰੀ ਹੈ ਉਹ ਸੀਬੀਆਈ ਨੂੰ ਦਿੱਤੀ ਜਾਵੇ।
ਸੀਬੀਆਈ ਨੂੰ ਦੇਤੀ ਬਾਦਲ ਸਾਹਿਬ, ਕਿਉਂਕਿ ਚਾਹੁੰਦੇ ਸੀ ਕਿ ਹਰ ਬੰਦੇ ਨੂੰ ਇਹ ਮਹਿਸੂਸ ਵੀ ਹੋਣਾ ਚਾਹੀਦਾ ਹੈ ਕਿ ਯਾਰ ਨਿਆਂ ਹੋ ਰਿਹਾ। ਜਿਵੇਂ ਕਹਿੰਦੇ ਨਾ, justice should not only be done, it should seem to have been done. ਨਹੀਂ ਤਾਂ ਉਦੋਂ Punjab ਪੁਲਿਸ ਨੇ ਜਾਂਚ ਕੀਤੀ ਹੁੰਦੀ ਅਕਾਲੀ ਦਲ ਦੀ ਸਰਕਾਰ 'ਚ, ਅੱਜ ਇਹ ਦੋਸ਼ੀਆਂ ਨੂੰ ਵੀ, ਜਿਵੇਂ ਮਲਕੇ ਵਾਲੇ ਦੋਸ਼ੀਆਂ ਨੂੰ ਸਜ਼ਾਵਾਂ ਹੋਈਆਂ, ਅਕਤੂਬਰ 'ਚ ਬਰਗਾੜੀ ਦੀ ਬੇਅਦਬੀਆਂ ਹੁੰਦੀਆਂ, ਨਵੰਬਰ 'ਚ ਹੋਈਆਂ ਮਲਕੇ 'ਚ ਬੇਅਦਬੀਆਂ। ਨਵੰਬਰ ਦੇ ਵਿੱਚ ਉਹ ਜਾਂਚ Punjab ਪੁਲਿਸ ਕੋਲੇ ਰਹਿ ਗਈ, ਅਕਾਲੀ ਦਲ ਦੀ ਸਰਕਾਰ ਦੇ ਅਧੀਨ ਪੁਲਿਸ ਸੀ। ਉਹਦੇ ਵਿੱਚ ਇਨਵੈਸਟੀਗੇਸ਼ਨ ਵੀ ਹੋਈ, ਚਲਾਨ ਵੀ ਪੇਸ਼ ਹੋਏ, ਟਰਾਇਲ ਵੀ ਚੱਲਿਆ ਤੇ ਮੁਲਜ਼ਮ 3-3 ਸਾਲ ਵਾਸਤੇ ਅੰਦਰ ਵੀ ਗਏ। ਕੁਰਾਨ ਸ਼ਰੀਫ ਦੀ ਜਿਹੜੀ ਬੇਅਦਬੀ ਮਲੇਰਕੋਟਲੇ ਹੋਈ, ਸਿਮਿਲਰਲੀ 2016 ਚ Punjab ਪੁਲਿਸ ਨੇ ਜਾਂਚ ਕੀਤੀ, ਚਲਾਨ ਪੇਸ਼ ਕੀਤਾ, ਇਨਵੈਸਟੀਗੇਸ਼ਨ ਤੋਂ ਬਾਅਦ ਟਰਾਇਲ ਚੱਲਿਆ ਤੇ ਜਾਂਚ ਏਡੀ ਵਧੀਆ ਸੀ ਕਿ ਉਹਨਾਂ ਨੂੰ ਵੀ ਸਜ਼ਾ ਹੋਈ, ਡਿਸਪਾਈਟ ਦਾ ਫੈਕਟ ਕਿ ਮੌਕੇ ਦੀ ਸਰਕਾਰ ਨੇ ਅਕਿਊਜ਼ਡ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਤੇ ਬਰਗਾੜੀ ਦੇ ਕੇਸ ਅੱਜ 10 ਸਾਲ ਹੋ ਗਏ 2015 ਚ, ਕਿੱਥੇ ਹੈ? ਕੋਈ ਵੀ ਦੋਸ਼ੀ ਨੂੰ ਸਜ਼ਾ ਕਰਾਈ ਹੈ ਤੁਸੀਂ ਅਦਾਲਤ ਚੋਂ? ਦੱਸਣ ਨਾ, ਕਾਂਗਰਸ ਦੀ ਸਰਕਾਰ ਵੀ ਦੱਸੇ ਤੇ ਇਹ ਵੀ ਦੱਸਣ, because ਇਹਦੇ ਤੇ ਕੇਵਲ ਤੇ ਕੇਵਲ ਪੋਲਿਟਿਕਸ ਹੋਈ ਹੈ, ਉਦੋਂ ਇਲਾਵਾ ਕੁਝ ਨਹੀਂ ਹੋਇਆ। 15 ਚ ਕਹਿੰਦੇ ਜੀ ਸੀਬੀਆਈ ਨੂੰ ਦੇ ਦਿਓ, ਦੇਤੀ। 18 ਚ ਸਰਕਾਰ ਇਹਨਾਂ ਦੀ ਆਉਂਦੀ ਹੈ, 17 ਚ ਸੀਬੀਆਈ ਤੋਂ ਕੇਸ ਵਾਪਸ ਲੈ ਲਿੱਤੇ ਜਾਂਦੇ। ਇਸੇ ਤਰ੍ਹਾਂ ਸਪੈਸ਼ਲ ਸੈਸ਼ਨ ਵਿਧਾਨ ਸਭਾ ਦਾ ਬੁਲਾ ਕੇ ਇੱਕ ਬਹੁਤ ਵੱਡਾ ਢਕਵੰਜ ਉੱਥੇ ਕੀਤਾ ਜਾਂਦਾ ਹੈ, ਕੇਸ ਵਾਪਸ ਆ ਗਏ। 4 ਸਾਲ ਤੁਹਾਡੇ ਕੋਲੇ ਰਹੇ, ਫਿਰ ਕੀ ਕੀਤਾ ਉਹਨਾਂ ਦੇ ਵਿੱਚ? ਇੱਕ ਇਨਵੈਸਟੀਗੇਸ਼ਨ ਤੁਸੀਂ ਕੁੰਵਰ ਵਿਜੇ ਪ੍ਰਤਾਪ ਵਾਲੀ ਕਰਾਈ, ਅੱਜ ਜਿਹਦੇ ਸੋਹਲੇ ਗਾ ਰਹੇ ਉਹਨੂੰ ਹਾਈ ਕੋਰਟ ਨੇ ਕੀ ਹਾਲਾਤ ਕੀਤੇ ਉਹਦੇ, ਇਸ ਤਰ੍ਹਾਂ ਤੱਕ ਹਾਲਾਤ ਬਣ ਗਏ ਕਿ he could not continue in service because High Court ਦੀਆਂ ਟਿੱਪਣੀਆਂ ਇੰਨੀਆਂ ਸਖਤ ਸੀ ਉਹਦੇ ਤੇ। ਸੋ 4 ਸਾਲ 5 ਉਹਨਾਂ ਨੇ ਲੰਘਾਤੇ, 4 ਸਾਲ ਇਹਨਾਂ ਨੇ ਲੰਘਾਤੇ। ਆਪ ਹੀ ਮੋਰਚੇ ਲਵਾਉਂਦੇ ਰਹੇ, ਆਪ ਹੀ ਮੋਰਚੇ ਚੁਕਾਉਂਦੇ ਰਹੇ ਕਾਂਗਰਸੀ। ਹੁਣ ਉਹ ਬਰਗਾੜੀ ਮੋਰਚਾ ਲਵਾਇਆ ਸੀ ਦਾਦੂਵਾਲ ਐਂਡ ਕੰਪਨੀ ਦਾ, 16 ਕਰੋੜੀ ਬਾਬਾ, 16 ਕਰੋੜ ਰੁਪਈਆ ਜਿਹਦੇ ਖਾਤਿਆਂ 'ਚ ਗਿਆ ਹੋਵੇ, ਉਹਦੀ ਜਾਂਚ ਨਹੀਂ ਕੀਤੀ। ਫਿਰ ਕਿਉਂ ਨਹੀਂ ਕੀਤੀ ਕਾਂਗਰਸ ਸਰਕਾਰ ਨੇ? 6 ਮਹੀਨੇ ਉਹਨਾਂ ਨੂੰ ਬਿਠਾਇਆ ਉੱਥੇ ਤੇ ਜਾ ਕੇ ਉੱਥੇ ਸੁੱਖੀ ਰੰਧਾਵਾ ਤੇ ਤ੍ਰਿਪਤ ਬਾਜਵਾ ਮੁੜ ਕੇ ਜਾ ਕੇ ਉਹਨੂੰ ਉਠਾ ਦਿੰਦੇ ਐ। ਤੇ ਕੀ ਮੰਗ ਮੰਨਦੇ ਜੀ? ਕਹਿੰਦੇ ਬਰਗਾੜੀ ਨੂੰ ਅਸੀਂ ਬਰਗਾੜੀ ਸਾਹਿਬ ਦਾ ਨਾਂ ਦੇਵਾਂਗੇ। ਤੇ ਇਹ ਤਾਂ ਬਿਨਾਂ ਮੋਰਚੇ ਤੋਂ ਵੀ ਦਿੱਤਾ ਜਾ ਸਕਦਾ ਸੀ ਯਾਰ। ਲੋਕ ਤਾਂ ਉੱਥੇ ਲੜਾਈ ਲੜ ਰਹੇ ਸੀ ਬੇਅਦਬੀ ਦੀ ਸਜ਼ਾ ਦਿਵਾਉਣ ਵਾਸਤੇ, ਤੁਸੀਂ ਕਹਿੰਦੇ ਹੋ ਅਸੀਂ ਬਰਗਾੜੀ ਨੂੰ ਬਰਗਾੜੀ ਸਾਹਿਬ ਦਾ ਦਰਜਾ ਦੇ ਦਿਆਂਗੇ ਜੀ, ਧਰਨਾ ਚੱਕ ਲਓ। ਤੇ ਦਾਦੂਵਾਲ ਹੋਰੀ ਆਪਦਾ ਟਿੰਡ ਫੌੜੀ ਚੱਕਦੇ ਆ ਤੇ ਗੱਡੀ ਦੇ ਵਿੱਚ ਛਾਲ ਮਾਰ ਕੇ ਬਹਿ ਜਾਂਦੇ ਇਹਨਾਂ ਨਾਲ। 13 ਸਤੰਬਰ 2018 ਦਾ ਤੁਸੀਂ ਸਾਰੇ ਪੁਰਾਣੇ ਪੱਤਰਕਾਰ ਹੋ, ਵਾਕਿਆ ਤੁਹਾਨੂੰ ਯਾਦ ਹੋਣਾ ਕਿਵੇਂ ਆਪਦੀ ਗੱਡੀ ਦੀ ਡਿੱਗੀ 'ਚ ਬਹਿ ਕੇ ਦਾਦੂਵਾਲ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਘਰ ਵੜਿਆ ਸੀ, ਸਾਰੀ ਪ੍ਰੈਸ ਉਹਦੇ ਮਗਰ ਸੀ, ਕਿਉਂਕਿ ਸਾਰੀ ਪਲੈਨਿੰਗ ਉੱਥੋਂ ਚੱਲਦੀ ਸੀ। ਇਸ ਤਰ੍ਹਾਂ ਦੀ ਸਿਆਸਤ ਇੰਨਾ ਸੈਂਸਿਟਿਵ ਇਸ਼ੂਜ਼ ਤੇ, ਜਿਹੜੇ ਇਸ਼ੂਜ਼ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜੇ ਹੋਣ, ਇਸ ਤਰ੍ਹਾਂ ਦੀ ਸਿਆਸਤ ਇਹਨਾਂ ਦੋਨਾਂ ਪਾਰਟੀਆਂ ਨੇ ਕੀਤੀ।
ਮੈਂ ਬਾਜਵਾ ਸਾਹਿਬ ਦੀ ਵੀ ਉੱਥੇ ਸਟੇਟਮੈਂਟ ਕੱਲ ਉੱਥੇ ਦੇਖ ਰਿਹਾ ਸੀ, ਜਿਹੜੀ ਇਹਨਾਂ ਨੇ ਸਪੀਚ ਦਿੱਤੀ ਵਿਧਾਨ ਸਭਾ ਦੇ ਵਿੱਚ। ਕਹਿੰਦੇ ਜੀ ਸੁਝਾਅ ਦਿੱਤੇ ਕੋਈ, ਚਲੋ ਚੰਗੀ ਗੱਲ ਹੈ ਸੁਝਾਅ ਦੇਣੇ, ਕਿ ਟਾਈਮ ਬਾਉਂਡ ਹੋਣਾ ਚਾਹੀਦਾ ਹੈ, ਟਾਈਮ ਦੀ ਜੇ ਐਕਸਟੈਂਸ਼ਨ ਹੋਵੇ 15 ਦਿਨ ਤਾਂ ਐਸਐਸਪੀ ਦੇਵੇ, ਉਦੋਂ ਵੱਧ ਹੋਵੇ ਤਾਂ ਡੀਜੀਪੀ ਦੇਵੇ, ਇਸ ਲੈਵਲ ਤੋਂ ਬਿਲੋ ਇਹਦੀ ਇਨਕੁਆਇਰੀ ਨਹੀਂ ਹੋਣੀ ਚਾਹੀਦੀ, ਸਾਰਾ ਕੁਝ ਉਹਨਾਂ ਨੇ ਕਿਹਾ। ਇੱਕ ਚੀਜ਼ ਉਹਨਾਂ ਨੇ ਹੋਰ ਕਹੀ ਕਿ ਜਿਹੜੇ ਪ੍ਰੋਟੈਸਟਰਸ ਹੈ, ਪ੍ਰਦਰਸ਼ਨਕਾਰੀ ਹੈ, ਉਹਨਾਂ ਤੇ ਰੀਅਲ ਬੁਲੇਟਸ ਨਹੀਂ ਇਸਤੇਮਾਲ ਹੋਣੇ ਚਾਹੀਦੇ। ਬਿਲਕੁਲ ਠੀਕ ਗੱਲ ਹੈ ਬਾਜਵਾ ਸਾਹਿਬ ਦੀ, ਰੀਅਲ ਬੁਲੇਟਸ ਕਿਸੇ ਤਰ੍ਹਾਂ ਦੇ ਪ੍ਰਦਰਸ਼ਨਕਾਰੀ ਤੇ ਨਹੀਂ ਹੋਣੇ ਚਾਹੀਦੇ ਇਸਤੇਮਾਲ। ਕਿਸਾਨਾਂ ਤੇ ਗੋਲੀਆਂ ਚੱਲੀਆਂ ਉਦੋਂ ਕੈਪਟਨ ਦੀ ਸਰਕਾਰ ਵੇਲੇ, ਡੈਥ ਹੋਈ, ਰੀਅਲ ਬੁਲੇਟਸ ਬਿਲਕੁਲ ਨਹੀਂ ਇਸਤੇਮਾਲ ਹੋਣੇ ਚਾਹੀਦੇ। ਪਰ ਮੈਂ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਰੀਅਲ ਬੁਲੇਟਸ ਪ੍ਰਦਰਸ਼ਨਕਾਰੀਆਂ ਤੇ ਤਾਂ ਤੁਸੀਂ ਕਹਿ ਤਾਂ ਨਹੀਂ ਇਸਤੇਮਾਲ ਹੋਣੇ ਚਾਹੀਦੇ, ਤੇ ਜਦੋਂ ਦਰਬਾਰ ਸਾਹਿਬ ਦੇ ਵਿੱਚ 1984 ਦੇ ਵਿੱਚ ਗੁਰੂ ਸਾਹਿਬ ਜਿਹੜੇ ਪ੍ਰਕਾਸ਼ ਸੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ 'ਚ, ਉਹਦੇ ਵਿੱਚ ਜਾ ਕੇ ਜਿਹੜੀ ਰੀਅਲ ਬੁਲੇਟ ਵੱਜਿਆ, ਬਾਜਵਾ ਸਾਹਿਬ, ਕਿਉਂਕਿ ਉਹ ਤੁਹਾਡੀ ਮਾਤਾ ਜੀ ਜਿਹਨੂੰ ਤੁਸੀਂ ਸਾਰੇ ਕਹਿੰਦੇ ਹੋ ਇੰਦਰਾ ਗਾਂਧੀ ਹਮਾਰੀ ਮਾਂ ਹੈ, ਉਹਦੇ ਹੁਕਮਾਂ ਨਾਲ ਸੀ, ਉਹਦੇ ਬਾਰੇ ਤਾਂ ਟਿੱਪਣੀ ਨਾ ਕੀਤੀ। ਜਿਹੜਾ ਉਸ ਵੇਲੇ ਪਾਠੀ ਸਿੰਘ ਉੱਥੇ ਬੈਠਾ ਪਾਠ ਕਰਦਾ ਸੀ, ਉਹਦੇ ਰੀਅਲ ਬੁਲੇਟ ਵੱਜਿਆ, ਉਹਦੀ ਡੈਥ ਹੋਈ ਉੱਥੇ ਹੀ, ਉਹਦੇ ਬਾਰੇ ਤਾਂ ਤੁਸੀਂ ਟਿੱਪਣੀ ਨਾ ਕੀਤੀ। ਰੀਅਲ ਬੁਲੇਟਸ ਜਾਂ ਗੋਲੀਆਂ ਤੁਸੀਂ ਕਹਿ ਰਹੇ ਹੋ ਨਹੀਂ ਚੱਲਣੀਆਂ ਚਾਹੀਦੀਆਂ, ਤੇ ਜਿਹੜੇ ਗੋਲੇ ਟੈਂਕਾਂ ਦੇ ਅਕਾਲ ਤਖਤ ਸਾਹਿਬ ਤੇ ਮਾਰ ਕੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ, ਬਾਜਵਾ ਸਾਹਿਬ, ਉਹਦੇ ਤੇ ਕੋਈ ਟਿੱਪਣੀ ਨਾ ਕੀਤੀ ਤੁਸੀਂ, ਕਿਉਂਕਿ ਇੰਦਰਾ ਗਾਂਧੀ ਦੇ ਹੁਕਮਾਂ ਨਾਲ ਹੋਇਆ ਸੀ, ਕਾਂਗਰਸ ਪਾਰਟੀ ਦੀ ਸਰਕਾਰ ਨੇ ਕਰਾਇਆ ਸੀ। ਦੁਨੀਆ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਬੇਅਦਬੀ ਇੱਕ ਉਦਾਹਰਣ ਤੁਹਾਨੂੰ ਮਿਲੂਗੀ ਦੁਨੀਆ 'ਚ ਕੱਲੀ, ਜਿੱਥੇ ਕੋਈ ਡੈਮੋਕ੍ਰੈਟਿਕਲੀ ਇਲੈਕਟਿਡ ਸਰਕਾਰ ਨੇ ਆਪਦੇ ਹੀ ਲੋਕਾਂ ਦੇ ਸਭ ਤੋਂ ਪਵਿੱਤਰ ਧਾਰਮਿਕ ਸਥਾਨ ਦੇ ਉੱਤੇ ਫੌਜ ਭੇਜ ਕੇ ਹਮਲਾ ਕੀਤਾ ਹੋਵੇ ਤੇ ਉਹਨੂੰ ਢਹਿ ਢੇਰੀ ਕੀਤਾ ਹੋਵੇ। I challenge anybody to show me one more example in the world. ਕੋਈ ਨਹੀਂ ਮਿਲੂਗੀ। ਪਰ ਉੱਥੇ ਬਾਜਵਾ ਸਾਹਿਬ ਦੀ ਜ਼ੁਬਾਨ ਨਹੀਂ ਖੁੱਲੀ, ਕਿਉਂਕਿ ਇੰਦਰਾ ਗਾਂਧੀ ਦੇ ਹੁਕਮ ਸੀ। ਹਜ਼ਾਰਾਂ ਸਿੱਖ ਭੈਣ ਭਰਾ ਸਾਡੇ ਕਤਲ ਕਰਤੇ ਦਿੱਲੀ ਦੀਆਂ ਸੜਕਾਂ ਤੇ, ਟਾਇਰਾਂ 'ਚ ਗਲ ਪਾ ਕੇ, ਗਲਾਂ 'ਚ ਟਾਇਰ ਪਾ ਕੇ ਸਾੜੇ ਗਏ, ਗੋਲੀਆਂ ਚਲਾਈਆਂ ਗਈਆਂ। ਉੱਥੇ ਬਾਜਵਾ ਸਾਹਿਬ ਤੁਸੀਂ ਕਿਉਂ ਨਾ ਬੋਲੇ ਜੀ? 90ਆਂ ਦੇ ਦੌਰ 'ਚ ਤੁਹਾਡੀ ਸਰਕਾਰ ਨੇ ਇੱਕ ਨਸਲ ਖਤਮ ਕਰਤੀ ਸਾਡੀ, ਇੱਕ ਪੀੜ੍ਹੀ ਖਤਮ ਕਰਤੀ। ਬਾਜਵਾ ਸਾਹਿਬ, ਉਹਦੇ ਤੇ ਕਿਉਂ ਨਹੀਂ ਬੋਲਦੇ ਤੁਸੀਂ? 25,000 ਦਾ ਅੰਕੜਾ ਤਾਂ ਆਇਡੈਂਟੀਫਾਈ ਜਸਵੰਤ ਸਿੰਘ ਖਾਲੜਾ ਜੀ ਨੇ ਵੀ ਕੀਤਾ ਹੈ।
ਜਿਨ੍ਹਾਂ ਦੀ ਫਿਲਮ ਹੁਣ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ, ਮੈਂ ਤਾਂ ਅਪੀਲ ਕਰਦਾ ਕਿ ਉਹ ਫਿਲਮ ਵੀ ਰਿਲੀਜ਼ ਹੋਣੀ ਚਾਹੀਦੀ ਹੈ। ਪਤਾ ਲੱਗੇ ਸਾਨੂੰ ਸਾਡੇ ਇਤਿਹਾਸ, ਸਾਡੀ ਪੀੜਾ ਕੀ ਸੀ ਉਸ ਸਮੇਂ, ਕਿਸ ਤਰ੍ਹਾਂ ਬੇਅੰਤ ਸਿੰਘ ਨੇ, ਕਾਂਗਰਸ ਦੀਆਂ ਸਰਕਾਰਾਂ ਨੇ, ਕਾਂਗਰਸ ਦੀ ਸਰਕਾਰ ਦੇ ਡੀਜੀਪੀ ਕੇਪੀਐਸ ਗਿੱਲ ਨੇ ਕਿਵੇਂ ਸਾਡੀ ਇੱਕ ਨਸਲ ਖਤਮ ਕਰ ਦਿੱਤੀ। ਸੋ ਇਹ ਦੋਨੋਂ ਸਰਕਾਰਾਂ, ਦੋਨੋਂ ਪਾਰਟੀਆਂ, ਮੈਂ ਵਾਰੀ-ਵਾਰੀ ਕਹਿ ਰਿਹਾ, ਕੇਵਲ ਤੇ ਕੇਵਲ ਇਸ਼ੂ ਕੀ ਹੈ? ਸੱਤਾ ਤੱਕ ਕਿਵੇਂ ਪਹੁੰਚੀਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨੂੰ ਵੀ ਪੌੜੀ ਵਜੋਂ ਵਰਤਿਆ ਗਿਆ। ਸੋ ਮੈਂ Punjab ਦੇ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦਾ ਇਸ ਗੱਲ ਤੋਂ। ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ, ਇੱਕ ਸਪੈਸ਼ਲ ਸੈਸ਼ਨ ਕੱਲ੍ਹ ਪਰਸੋਂ ਹੋਇਆ, ਇੱਕ ਸਪੈਸ਼ਲ ਸੈਸ਼ਨ 6 ਮਹੀਨਿਆਂ ਬਾਅਦ ਵੀ ਹੋਊ। ਉਹ ਉਸ ਵੇਲੇ ਕਿਉਂਕਿ ਇਲੈਕਸ਼ਨ ਦੇ ਵਿੱਚ 6-8 ਮਹੀਨੇ ਰਹਿ ਜਾਣਗੇ, ਇਦੋਂ ਵੀ ਵੱਧ ਸਿਆਸਤ ਕੀਤੀ ਜਾਊਗੀ। ਸੋ ਸੁਚੇਤ ਰਹੋ ਇਹਨਾਂ ਤੋਂ, ਕਿਉਂਕਿ ਜੋ ਲੋਕਾਂ ਨਾਲ ਵਾਅਦੇ ਕਰਕੇ ਆਏ ਸੀ, ਉਹਨਾਂ ਵਾਅਦਿਆਂ ਤੇ ਖਰੇ ਨਹੀਂ ਉਤਰ ਸਕੇ, ਇੱਕ ਵੀ ਚੀਜ਼ ਪੂਰੀ ਨਹੀਂ ਕਰ ਸਕੇ। ਅੱਜ ਲੋਕਾਂ ਨੂੰ ਇਹ ਗੁੰਮਰਾਹ ਕਰਕੇ ਫੇਰ ਭਾਵਨਾਵਾਂ ਨੂੰ ਭਟਕਾ ਕੇ 4-4 ਸਾਲ ਸੁੱਤੇ ਰਹਿੰਦੇ ਆ, ਇਲੈਕਸ਼ਨ ਆਉਂਦੀ ਹੈ, ਇੱਕ ਪੈਟਰਨ ਬਣ ਗਿਆ ਇਹਨਾਂ ਦਾ। ਤੁਸੀਂ ਦੇਖੋ, 17 ਦੇ ਵਿੱਚ ਇਲੈਕਸ਼ਨ ਸੀ, ਅਕਤੂਬਰ 2015 ਚ ਬੇਅਦਬੀਆਂ ਹੋਈਆਂ। 22 ਦੇ ਵਿੱਚ ਇਲੈਕਸ਼ਨ ਸੀ, 21 ਦੇ ਵਿੱਚ ਜੀ ਨਸ਼ੇ ਦੇ ਕੇਸ ਚੱਕ ਲਓ। 24 ਦੇ ਵਿੱਚ ਆ ਵਿਧਾਨ ਪਾਰਲੀਮੈਂਟ ਦੀ ਇਲੈਕਸ਼ਨ ਆਈ ਤੇ ਉਦੋਂ ਪਹਿਲਾਂ ਜੀ ਬੇਅਦਬੀਆਂ ਦਾ ਮੁੱਦਾ ਫੇਰ ਚੱਕ ਲਓ। ਹੁਣ 27 ਦੇ ਵਿੱਚ ਇਲੈਕਸ਼ਨ ਆ ਰਹੀ ਹੈ ਤੇ ਆਪਾਂ 25 ਦੇ ਅਖੀਰ ਚ ਆ ਚੱਲੇ ਆਂ ਤੇ ਫੇਰ ਸਪੈਸ਼ਲ ਸੈਸ਼ਨ ਸੱਦ ਕੇ ਤੁਸੀਂ ਜੀ ਬੇਅਦਬੀਆਂ ਤੇ ਕਾਨੂੰਨ ਆਪਾਂ ਬਣਾ ਲਈਏ। ਬਣਾਓ, ਜ਼ਰੂਰ ਬਣਾਉਣੇ ਚਾਹੀਦੇ ਆ, ਪਰ 4 ਸਾਲ ਸੁੱਤੇ ਪਏ ਸੀ।